ਗਲੀਆਂ ਵਿੱਚ ਦੀ ਲੰਘ ਰਹੇ ਆ। ਭਾਈ ਪੱਲਾ ਖੁਸ਼ ਹੈ, ਅੱਜ ਦੌੜਿਆ ਜਾ ਰਿਹਾ, ਮਾਂ ਮੀਰੀ ਪੀਰੀ ਦਾ ਮਾਲਕ ਪਰਉਪਕਾਰੀ ਸਤਿਗੁਰੂ ਆ ਗਿਆ। ਜਿਹੜਾ ਕੋਈ ਸਿੱਖ ਭਾਵਨਾ ਨਾਲ ਸਤਿਗੁਰੂ ਨੂੰ ਪਿਆਰ ਕਰਦਾ ਨਾ, ਉਹ ਭਾਵਨਾ ਨਾਲ ਹੀ ਸਤਿਗੁਰੂ ਖੁਸ਼ ਹੋ ਜਾਂਦੇ ਆ, ਆਪਣੀ ਪ੍ਰੀਤ ਨੂੰ ਪਿਆਰ ਕਰਦੇ ਆ। ਜਿਹੜਾ ਕੋਈ ਸਿੱਖ ਜਿੱਥੇ ਵੀ ਬੈਠਾ ਦੁਨੀਆ ਦੇ ਕੋਨੇ 'ਚ, ਜੇ ਮਾਈ ਭਾਗ ਭਰੀ ਕਸ਼ਮੀਰ 'ਚ ਬੈਠੀ ਯਾਦ ਕਰਦੀ ਹੈ ਤਾਂ ਧੰਨ Guru Hargobind Sahib Ji ਅਕਾਲ ਤਖਤ ਸਾਹਿਬ ਤੋਂ ਚੱਲ ਕੇ ਜਾ ਕੇ ਦਰਸ਼ਨ ਦਿੰਦੇ ਆ। ਜੇ ਅਲਮਸਤ ਸਾਧੂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੋਰਖ ਮਤੇ ਨਾਨਕ ਮਤਾ ਜੀ ਦਾ ਨਾਮ ਉੱਥੇ ਬੈਠਾ ਯਾਦ ਕਰ ਰਿਹਾ। ਇੱਕ ਪਾਸੇ ਸਾਈਂ ਦਾਸ ਭਾਈ ਕੀ ਡਰੋਲੀ ਸਤਿਗੁਰੂ ਨੂੰ ਸਿੱਖ ਯਾਦ ਕਰ ਰਿਹਾ ਕਿ ਸਤਿਗੁਰੂ ਮੈਂ ਆਪਣੇ ਘਰ 'ਚ ਨਵੇਂ ਮਕਾਨ 'ਚ ਫੇਰ ਪ੍ਰਵੇਸ਼ ਕਰੂੰ, ਓਨਾ ਚਿਰ ਪੈਰ ਨਹੀਂ ਪਾਉਂਦਾ ਜਿੰਨਾ ਚਿਰ ਤੁਸੀਂ ਚਰਨ ਨਹੀਂ ਪਾਉਂਦੇ। ਸਤਿਗੁਰੂ ਮਹਾਰਾਜ ਨੇ ਆਪਣਾ ਪਰਿਵਾਰ, ਮਾਤਾ ਦਮੋਦਰੀ ਜੀ, ਮਾਤਾ ਮਰਵਾਹੀ ਜੀ, ਸਤਿਗੁਰੂ ਜੀ ਨੇ ਆਪਣੀ ਸਾਲੀ, ਸੱਚੇ ਪਾਤਸ਼ਾਹ ਜੀ ਨੇ ਭਾਈ ਸਾਈਂ ਦਾਸ ਦੀ ਘਰਵਾਲੀ ਬੀਬੀ ਰਾਮੋ, ਦੋਵੇਂ ਜਿਹੜੇ ਯਾਦ ਕਰ ਰਹੇ ਸੀ ਪਤੀ ਸਤੀ, ਉਹਨਾਂ ਕੋਲ ਭੇਜੇ ਤੇ ਆਪ ਸਤਿਗੁਰੂ ਮਹਾਰਾਜ ਨਾਨਕ ਮਤੇ ਅਲਮਸਤ ਸਾਧੂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਉੱਥੋਂ ਸਿੱਧੇ ਚੱਲ ਕੇ ਮਹਾਰਾਜ ਸੱਚੇ ਪਾਤਸ਼ਾਹ ਭਾਈ ਕੀ ਡਰੋਲੀ ਆਏ, ਉਹਨਾਂ ਦੇ ਘਰ 'ਚ ਚਰਨ ਪਾਏ। ਉੱਥੋਂ ਫਿਰ ਭਾਈ ਸਾਧੂ ਤੇ ਰੂਪਾ ਯਾਦ ਕਰ ਰਹੇ ਹੈ, ਖੇਤ 'ਚ ਕੰਮ ਕਰ ਰਹੇ ਹੈ, ਤੂਤ ਦੀ ਛਾਵੇਂ ਘੜਾ ਪਾਣੀ ਦਾ ਬੰਨਿਆ ਹੋਇਆ। ਤੇ ਜਦੋਂ ਉਹ ਘੜੇ ਦੇ ਪਾਣੀ ਪੀਣ ਲੱਗੇ ਦੁਪਹਿਰੇ, ਪਿਤਾ ਪੁੱਤਰ ਭਾਈ ਰੂਪਾ ਪਾਣੀ ਪੀਣ ਲੱਗੇ ਆ, ਦੇਖਿਆ ਬੜਾ ਠੰਡਾ ਪਾਣੀ ਆ। ਆਹ ਤਾਂ ਅੱਜ ਫਰਿੱਜਾਂ ਦੀਆਂ ਸਹੂਲਤਾਂ ਹੋ ਗਈਆਂ, ਉਦੋਂ ਕਿੱਥੇ? ਉਦੋਂ ਜਦੋਂ ਸਿੱਖ ਨੇ ਪਾਣੀ ਦੇਖਿਆ ਵੀ ਬੜਾ ਗਰਮੀ ਦੇ ਵਿੱਚ ਸੀਤਲ ਪਾਣੀ ਆ, ਕਹਿੰਦਾ ਵੀ ਆ ਆਪਣੇ ਪੀਣ ਵਾਲਾ ਪਾਣੀ ਨਹੀਂ, ਇਹ ਤਾਂ ਸਤਿਗੁਰੂ ਨੂੰ ਭੇਟਾ ਕਰਨ ਵਾਲਾ ਆਹ ਪ੍ਰੀਤ। ਦੇਖੋ ਸਤਿਗੁਰੂ ਭਾਈ ਕੀ ਡਰੋਲੀ ਤੋਂ ਚੱਲ ਕੇ ਭਾਈ ਰੂਪੇ ਪਿੰਡ ਗਏ ਕੇਵਲ ਸਿੱਖ ਤੋਂ ਪਾਣੀ ਪੀਣ। ਭਾਈ ਪੱਲਾ ਨਿੱਕਾ ਜਿਹਾ ਬੱਚਾ ਹੈ, ਮਾਂ ਸਿੱਖ ਦੀ ਧੀ ਹੈ, ਪਰ ਸਖੀ ਸਰਵਰਿਆਂ ਦੇ ਵਿਆਹੀ ਗਈ, ਗਰੀਬ ਹੈ, ਘਰ ਵਿੱਚ ਕੁਝ ਨਹੀਂ। ਉਹ ਕਿਤੇ ਸੁਣ ਲੈਂਦਾ ਹੈ ਵੀ ਕਿ ਸੱਚਾ ਪਾਤਸ਼ਾਹ ਮੀਰੀ ਪੀਰੀ ਦਾ ਮਾਲਕ ਜੇ ਕੋਈ ਸਿੱਖ ਯਾਦ ਕਰਦਾ, ਮਾਂ ਤੋਂ ਸੁਣਿਆ ਕਿ ਜਿੱਥੇ ਕੋਈ ਯਾਦ ਕਰਦਾ ਦਰਸ਼ਨ ਦਿੰਦੇ ਆ, ਤਾਂ ਮਾਂ ਨੂੰ ਕਹਿੰਦਾ, ਮਾਂ ਜੇ ਮੈਂ ਯਾਦ ਕਰਾਂ ਮੈਨੂੰ ਦਰਸ਼ਨ ਦੇਣਗੇ? ਕਹਿੰਦੇ ਹਾਂ ਪੁੱਤ ਦੇਣਗੇ। ਕਹਿੰਦਾ ਫਿਰ ਜੇ ਦਰਸ਼ਨ ਦੇਣਗੇ ਤਾਂ ਮੈਂ ਭੇਟਾ ਕੀ ਦੇਵਾਂਗਾ? ਆਪਣੇ ਘਰੇ ਤਾਂ ਕੋਈ ਦਮੜਾ ਨਹੀਂ, ਕੋਈ ਕੱਪੜਾ ਨਹੀਂ, ਕੁਝ ਖਾਣ ਨੂੰ ਨਹੀਂ ਹੈ। ਮਾਈ ਕੋਲ ਇੱਕ ਗੁੜ ਦੀ ਰੋੜੀ ਸੀ।
ਭਾਈ ਪੱਲੇ ਦੇ ਮੋਢੇ ਦੇ ਉੱਤੇ ਪੱਲਾ ਰੱਖਿਆ ਹੁੰਦਾ, ਬੱਚਾ ਗਾ, ਮੋਢੇ ਦੇ ਉੱਤੇ ਹਜੂਰੀਆ ਜਿਹਨੂੰ ਕਹਿ ਦਿੰਦੇ ਆ, ਪੱਲਾ ਰੱਖ ਲੈਂਦੇ ਆ। ਤੇ ਉਹ ਪੱਲੇ ਦੇ ਨਾਲ ਮਾਈ ਨੇ ਪੱਲੇ ਦੇ ਗੰਢ ਬੰਨ੍ਹ ਦਿੱਤੀ। ਹਰ ਟਾਈਮ ਉਹ ਪੱਲਾ ਕੋਲ ਰੱਖਦਾ ਹੈ। ਪਿੰਡ ਦੇ ਲੋਕ ਮਖੌਲ ਕਰਦੇ ਆ, ਨਾਮ ਹੀ ਉਹ ਬੱਚੇ ਦਾ ਪੱਲਾ ਪਾ ਦਿੱਤਾ। ਪੱਲਾ ਪੱਲਾ ਕਹਿ ਕੇ, ਜਿਵੇਂ ਪਿੰਡਾਂ 'ਚ ਛੇੜ ਹੁੰਦੀ ਹੈ, ਕੱਚਾ ਨਾਮ ਛੇੜਦੇ ਆ। ਮੱਝਾਂ ਗਾਵਾਂ ਚਾਰਦਾ ਹੈ, ਹਰ ਟਾਈਮ ਧੰਨ ਗੁਰੂ ਹਰਗੋਬਿੰਦ ਸਾਹਿਬ, ਧੰਨ ਗੁਰੂ ਹਰਗੋਬਿੰਦ ਸਾਹਿਬ। ਤੇ ਮਹਾਰਾਜ ਗਏ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਪੁੱਛਿਆ ਕਿਸੇ ਨੂੰ, ਪਿੰਡ ਦੇ ਬੰਦੇ ਨੂੰ, ਕਹਿੰਦੇ ਭਾਈ ਇੱਥੇ ਕਿਤੇ ਪੱਲੇ ਦਾ ਘਰ ਹੈ? ਉਹਨੇ ਮਖੌਲ 'ਚ ਕਿਹਾ, ਕਹਿੰਦਾ ਉਹ ਬੈਠਾ ਨੰਬਰਦਾਰ। ਮਖੌਲ 'ਚ ਕਿਹਾ, ਕਿਉਂਕਿ ਗਰੀਬ ਸਿੱਖ ਸੀ, ਗਰੀਬ ਨੂੰ ਹਰ ਕੋਈ ਨਿਰਧਨ ਆਦਰ ਕੋਈ ਨਾ ਦੇ, ਗਰੀਬ ਨੂੰ ਕੋਈ ਆਦਰ ਸਤਿਕਾਰ ਨਹੀਂ ਦਿੰਦਾ, ਨਿਰਾਦਰ ਕੀਤਾ। ਮਹਾਰਾਜ ਕਹਿੰਦੇ ਉਹ ਭਲਿਆ, ਤੂੰ ਸਿੱਖ ਦਾ ਨਿਰਾਦਰ ਕਰਦਾ ਜਾ, ਇਹਦੀਆਂ ਸਾਰੀਆਂ ਕੁਲਾਂ ਤੱਕ ਨੰਬਰਦਾਰੀ ਰਵੇਗੀ, ਇਹ ਤੁਹਾਡੇ ਪਿੰਡ ਦੇ ਨੰਬਰਦਾਰ ਹੋਣਗੇ। ਅੱਜ ਤੱਕ ਭਾਈ ਪੱਲੇ ਦੀ ਕੁਲ 'ਚ ਨੰਬਰਦਾਰੀ ਆ। ਪੱਲੇ ਨੂੰ ਕਿਹਾ, ਪੱਲਿਆ ਅੱਖਾਂ ਖੋਲ, ਜਿਹਨੂੰ ਯਾਦ ਕਰਦਾ ਤੈਨੂੰ ਮਿਲਣ ਆਏ ਆ। ਭਾਈ ਪੱਲੇ ਨੇ ਅੱਖਾਂ ਖੋਲੀਆਂ, ਮਹਾਰਾਜ ਦੇ ਚਰਨੀ ਪਿਆ। ਮਹਾਰਾਜ ਨੇ ਘੁੱਟ ਕੇ ਗਲਵੱਕੜੀ ਚ ਲੈ ਲਿਆ, ਪੱਲਿਆ ਭੁੱਖ ਲੱਗੀ ਐ, ਲਿਆ ਗੁੜ ਛਕਾ। ਤੇ ਮਹਾਰਾਜ ਨੂੰ ਭਾਈ ਪੱਲੇ ਨੇ ਗੁੜ ਛਕਾਇਆ। ਭਾਈ ਪੱਲੇ ਨੂੰ ਕਹਿਣ ਲੱਗੇ, ਪੱਲਿਆ ਕੁਝ ਹੋਰ ਵੀ ਛਕਾ, ਕਿਉਂਕਿ ਤਰੁੱਠੇ ਆ ਸਤਿਗੁਰੂ। ਹੁਣ ਗੁਰੂ ਭੁੱਖਾ ਨਹੀਂ ਹੈ, ਪ੍ਰੀਤ ਦਾ ਪਿਆਰਾ ਹੈ। ਸਿੱਖ ਯਾਦ ਕਰ ਰਿਹਾ, ਦਿਨ ਰਾਤ ਯਾਦ ਕਰ ਰਿਹਾ, ਉਹ ਨਿਹਾਲ ਵੀ ਕਰਨਾ ਹੈ। ਮਹਾਰਾਜ ਕਹਿੰਦੇ ਆਪਣੇ ਘਰੇ ਲੈ ਚੱਲ। ਡਰਦਾ ਹੈ, ਘਰੇ ਕੁਝ ਨਹੀਂ, ਵਿਛਾਉਣ ਲਈ ਕੁਝ ਨਹੀਂ, ਕੋਈ ਮੰਜਾ ਨਹੀਂ ਹੈ, ਕਿੱਥੇ ਬਿਠਾਵਾਂਗਾ? ਮਹਾਰਾਜ ਕਹਿਣ ਲੱਗੇ, ਪੱਲਿਆ ਚੱਲ ਕੋਈ ਨਾ। ਗਏ, ਗਲੀਆਂ ਵਿੱਚ ਦੀ ਲੰਘ ਰਹੇ ਆ, ਭਾਈ ਪੱਲਾ ਖੁਸ਼ ਹੈ, ਅੱਜ ਦੌੜਿਆ ਜਾ ਰਿਹਾ, ਮਾਂ ਮੀਰੀ ਪੀਰੀ ਦਾ ਮਾਲਕ ਪਰਉਪਕਾਰੀ ਸਤਿਗੁਰੂ ਆ ਗਿਆ। ਸੱਚੇ ਪਾਤਸ਼ਾਹ ਜਿਸ ਵੇਲੇ ਗਏ, ਮਾਂ ਕਹਿਣ ਲੱਗੀ, ਸਤਿਗੁਰੂ ਕਿੱਥੇ ਬਿਠਾਵਾਂ, ਕੁਝ ਸੁੱਝ ਨਹੀਂ ਰਿਹਾ। ਮਹਾਰਾਜ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਘਰ ਵਿੱਚ ਬਿਠਾਇਆ ਹੈ। ਮਹਾਰਾਜ ਕਹਿਣ ਲੱਗੇ, ਮਾਂ ਕੁਛ ਛਕਾਵੇਂਗੀ ਨਹੀਂ? ਦੇਖਦੀ ਹੈ ਵੀ ਕੁਝ ਨਹੀਂ ਹੈ ਰਸੋਈ ਵਿੱਚ। ਇੰਨੇ ਨੂੰ ਸੰਗਤਾਂ ਨੂੰ ਆਲੇ ਦੁਆਲੇ ਪਤਾ ਲੱਗਿਆ, ਸੰਗਤਾਂ ਭੋਜਨ ਲੈ ਕੇ ਆਈਆਂ। ਸਤਿਗੁਰੂ ਨੇ ਪੰਗਤ ਲਵਾ ਦਿੱਤੀ ਹੈ, ਆਪ ਭੋਜਨ ਛਕਿਆ, ਫਿਰ ਭਾਈ ਪੱਲੇ ਨੂੰ ਬਾਹਰ ਦਿੱਤੇ ਆ। ਆਪਣੀ ਪ੍ਰੀਤ ਦੇ ਪਿਆਰੇ ਨੇ, ਭੁੱਖੇ ਨਹੀਂ ਕਿਸੇ ਪਦਾਰਥ ਦੇ। ਸਤਿਗੁਰੂ ਨੂੰ ਕੋਈ ਸਿੱਖ ਪਿਆਰ ਕਰਦਾ ਹੈ, ਸਤਿਗੁਰੂ ਨੂੰ ਜਿੱਥੇ ਵੀ ਕੋਈ ਯਾਦ ਕਰਦਾ ਦਰਸ਼ਨ ਦਿੰਦੇ ਆ। ਭਾਈ ਮੁਗਲੋ।